ਹੇ ਭਾਈ, ਜਿੰਨਾ ਚਿਰ ਤੇਰੇ ਸਰੀਰ ਅੰਦਰ ਪ੍ਰਾਣ ਹੈ, ਤੂੰ ਪਰਮਾਤਮਾ ਨੂੰ ਕਿਉਂ ਵਿਸਾਰ ਰਿਹਾ ਹੈ? ਸਵਾਸ ਸਵਾਸ ਸਿਮਰਨ ਕਰ। ਸਿਮਰਨ ਦਾ ਮਤਲਬ ਹੁੰਦਾ ਚੇਤਾ ਕਰਨਾ, ਔਰ ਕੋਈ ਬਹੁਤੀ ਔਖੀ ਗੱਲ ਨਹੀਂ ਹੈ ਸਿਮਰਨ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਹੁਤੀ ਲੰਮੀ ਸਮਾਧੀ ਲਾਉਣ ਦੀ ਵੀ ਗੱਲ ਨਹੀਂ ਕੀਤੀ। ਥੋੜ੍ਹੇ ਸਮੇਂ ਦੇ ਵਿੱਚ ਹੀ ਆਪਾਂ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰ ਸਕਦੇ, ਜਦੋਂ ਆਪਾਂ ਚੇਤਾ ਰੱਖਾਂਗੇ। ਹਰ ਵੇਲੇ ਚੇਤਾ। ਕਾਰੋਬਾਰ ਕਰਦੇ ਪਏ ਆ ਤੇ ਪਰਮਾਤਮਾ ਨੂੰ ਚੇਤਾ ਕਰਨਾ ਕਿ ਪਰਮਾਤਮਾ ਤੂੰ ਬਖਸ਼ਿਸ਼ ਕੀਤੀ ਹੈ, ਵਧੀਆ ਦੁਕਾਨ ਦਿੱਤੀ ਹੈ, ਵਧੀਆ ਦੁਕਾਨਦਾਰੀ ਚੱਲ ਰਹੀ ਹੈ, ਬਾਰ-ਬਾਰ ਸ਼ੁਕਰਾਨਾ ਕਰੀ ਜਾਓ, ਇਹੀ ਸਿਮਰਨ ਹੈ। ਨੌਕਰੀ ਵਧੀਆ ਮਿਲੀ ਹੈ, ਬਾਰ-ਬਾਰ ਸ਼ੁਕਰਾਨਾ ਕਰੀ ਜਾਓ, ਗੁਰੂ ਸਾਹਿਬ ਇਸ ਦੇ ਲਾਇਕ ਨਹੀਂ ਸੀ, ਅਸੀਂ ਡਿਜ਼ਰਵ ਨਹੀਂ ਕਰਦੇ ਸੀ ਇਸ ਪੋਸਟ ਨੂੰ ਜਿਹੜੀ ਤੁਸੀਂ ਸਾਨੂੰ ਦੇ ਦਿੱਤੀ ਹੈ। ਬਾਰ-ਬਾਰ ਚੇਤੇ ਕਰੋ, ਇਹ ਸ਼ੁਕਰਾਨਾ ਕਰੀ ਜਾਓ, ਇਹੀ ਸਿਮਰਨ ਹੈ। ਤੰਦਰੁਸਤ ਸਰੀਰ ਮਿਲਿਆ ਹੈ, ਅੱਖਾਂ ਦੀ ਰੋਸ਼ਨੀ ਵਧੀਆ ਹੈ, ਦਿਲ ਦਿਮਾਗ ਸਾਰਾ ਕੁਛ ਅਰੋਗ ਹੈ, ਹੱਥ ਪੈਰ ਸਲਾਮਤ ਹੈ, ਸ਼ੁਕਰਾਨਾ ਕਰੀ ਜਾਓ। ਵਧੀਆ ਕੱਪੜੇ ਪਾਉਂਦੇ ਹੋ, ਸ਼ੁਕਰਾਨਾ ਕਰੀ ਜਾਓ। ਦਸਤਾਰ ਵਧੀਆ ਬੰਨ੍ਹੀ ਹੈ, ਸ਼ੁਕਰਾਨਾ ਕਰੀ ਜਾਓ। ਜੋੜਾ ਵਧੀਆ ਲਿਆ, ਸ਼ੁਕਰਾਨਾ, ਬਾਰ-ਬਾਰ ਸ਼ੁਕਰਾਨਾ। ਚੇਤਾ ਕਰਨਾ ਹੀ ਸਿਮਰਨ ਹੈ। ਬਾਰ-ਬਾਰ ਚੇਤੇ ਕਰਾਂਗੇ ਪਰਮਾਤਮਾ ਨੂੰ, ਇਸੇ ਦਾ ਨਾਮ ਸਿਮਰਨ ਹੈ। ਸਿਮਰਨ ਕੋਈ ਜ਼ਿਆਦਾ ਜਟਿਲ ਚੀਜ਼ ਨਹੀਂ ਹੈ। ਸਿਮਰਨ ਦਾ ਮਤਲਬ ਹੁੰਦਾ ਯਾਦ ਕਰਨਾ, ਬਾਰ-ਬਾਰ ਯਾਦ, ਬਾਰ-ਬਾਰ ਯਾਦ ਕਰਾਂਗੇ, ਇੱਕ ਦਿਨ ਹਿਰਦੇ 'ਚ ਵਸ ਜੇਗਾ। ਬਾਰ-ਬਾਰ ਚੇਤਾ ਕਰਨਾ, ਤੇ ਚੇਤਾ ਕਰਨ ਦਾ ਤਰੀਕਾ ਜਿਹੜਾ ਉਹ gurbani ਸਾਨੂੰ ਦੱਸ ਹੀ ਰਹੀ ਹੈ। ਰੋਜ਼ ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਹਾਂ, ਰੋਜ਼ ਕਥਾ ਸੁਣਦੇ ਹਾਂ, ਰੋਜ਼ kirtan ਸੁਣਦੇ ਹਾਂ। ਇਹ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦਾ ਰਸਤਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਕਿਵੇਂ ਹੋਣਾ ਹੈ। ਪ੍ਰਵਾਨ ਚੜ੍ਹਨ ਵਾਸਤੇ ਇਹ ਇੱਕ ਸੌਖਾ ਤਰੀਕਾ ਹੈ। ਪਹਿਲਾਂ ਜਿਹੜੇ ਤਰੀਕੇ ਸੀ ਨਾ, ਜੰਗਲ ਚਲੇ ਜਾਓ, ਗ੍ਰਸਤ ਜੀਵਨ ਛੱਡ ਦਿਓ, ਪਿੱਛੇ ਜਨਾਨੀ ਰੋਈ ਜਾਂਦੀ ਆ, ਬੱਚੇ ਰੋਈ ਜਾਂਦੇ ਵੀ ਰੋਟੀ ਕਿੱਥੋਂ ਖਾਵਾਂਗੇ। ਐਸਾ ਤਰੀਕਾ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਐਸਾ ਹੀ ਤਰੀਕਾ ਸੀ ਸਾਧੂ ਬਣਨ ਦਾ, ਜੰਗਲਾਂ ਚਲੇ ਜਾਓ, ਗ੍ਰਸਤੀ ਛੱਡ ਦਿਓ। ਪਰ ਗੁਰੂ ਸਾਹਿਬ ਨੇ ਬੜਾ ਸੌਖਾ ਤਰੀਕਾ ਸਾਨੂੰ ਦੱਸਿਆ। ਗੁਰੂ ਸਾਹਿਬ ਕਹਿੰਦੇ ਗ੍ਰਸਤ ਜੀਵਨ ਨਹੀਂ ਛੱਡਣਾ, ਮਨ ਰੇ ਗਿਰਹੀ ਮਾਹੇ ਉਦਾਸ। ਗ੍ਰਸਤ ਜੀਵਨ ਦੇ ਵਿੱਚ ਰਹਿ ਕੇ ਹੀ ਮਾਇਆ ਤੋਂ ਨਿਰਲੇਪ ਰਹਿਣਾ, ਮਾਇਆ ਤੋਂ ਉਦਾਸ ਰਹਿਣਾ, ਮਾਇਆ ਨੂੰ ਛੱਡਣਾ ਨਹੀਂ ਹੈ। ਇਹ ਨਾ ਸੋਚਿਓ ਵੀ ਗੁਰੂ ਸਾਹਿਬ ਨੇ ਕਿਹਾ ਮਾਇਆ ਨਹੀਂ ਕਮਾਉਣੀ, ਮਾਇਆ ਕਮਾਓ, ਪਰ ਮਾਇਆ ਕਮਾਉਂਦੇ ਹੋਏ ਪਰਮਾਤਮਾ ਨੂੰ ਚੇਤੇ ਰੱਖੋ। ਮਨ ਰੇ ਗਿਰਹੀ ਮਾਏ ਉਦਾਸ, ਇਹਦੇ ਚ ਲਿਪਤ ਹੋ ਕੇ ਇਹ ਨਹੀਂ ਵੀ ਗੁਰੂ ਨੂੰ ਭੁੱਲ ਜਾਈਏ, ਨਿਤਨੇਮ ਭੁੱਲ ਜਾਈਏ, ਅੰਮ੍ਰਿਤ ਵੇਲਾ ਭੁੱਲ ਜਾਈਏ, ਬਾਣੀ ਬਾਣਾ ਭੁੱਲ ਜਾਈਏ। ਬਸ ਜਦੋਂ ਇਹ ਚੀਜ਼ ਭੁੱਲ ਗਏ ਤੇ ਫਿਰ ਵਿਛੜ ਗਏ, ਫਿਰ ਟੁੱਟ ਗਏ, ਫਿਰ ਦੁੱਖਾਂ ਦੇ ਪਹਾੜ ਵੀ ਟੁੱਟਣਗੇ, ਸਾਰੀਆਂ ਮੁਸ਼ਕਲਾਂ ਵੀ ਆਉਣਗੀਆਂ, ਤੇ ਅਗਲਾ ਆਉਣ ਵਾਲਾ ਜਿਹੜਾ ਸਮਾਂ ਹੈ ਪਰਲੋਕ ਦਾ, ਉਹ ਵੀ ਸਾਡਾ ਖਰਾਬ ਹੋ ਜਾਏਗਾ ਜੇ ਅਸੀਂ ਗੁਰੂ ਦੀ ਗੱਲ ਮੰਨ ਕੇ ਨਾ ਚੱਲੇ।
ਗੁਰੂ ਸਾਹਿਬ ਤੇ ਕਹਿ ਰਹੇ ਕਾਰੋਬਾਰ ਕਰਦੇ ਰਹੋ, ਸਮਾਂ ਨਿਤਨੇਮ ਦਾ ਸਵੇਰੇ ਵੀ ਕੱਢੋ, ਸ਼ਾਮ ਨੂੰ ਵੀ ਕੱਢੋ।